ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਝੂਲਣੇ ਮਹਿਲ ਦੀ, ਜੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਦੁਆਰਾ ਝੂਲਣਾ ਮਹਿਲ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤਰਨਤਾਰਨ ਜ਼ਿਲ੍ਹੇ ਵਿਖੇ ਵਸਾਇਆ ਸੀ। ਇਸ ਗੁਰਦੁਆਰੇ ਦਾ ਨਾਮ ਝੂਲਣਾ ਮਹਿਲ ਕਿਉਂ ਰੱਖਿਆ ਗਿਆ? ਆਓ ਜਾਣੀਏ। ਗੁਰਦੁਆਰਾ ਝੂਲਣਾ ਮਹਿਲ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਠੱਠੀ ਖਾਰਾ ਵਿੱਚ ਸਥਿਤ ਹੈ। ਇਸ ਜਗ੍ਹਾ ਤੇ ਗੁਰੂ ਅਰਜਨ ਦੇਵ ਜੀ ਆਰਾਮ ਕਰਦੇ ਸਨ। ਇੱਕ ਵਾਰ ਗੁਰੂ ਸਾਹਿਬ ਸ਼ਾਮ ਦੇ ਸਮੇਂ ਦੀਵਾਨ ਸਜਾਈ ਬੈਠੇ ਸਨ ਤੇ ਬਾਹਰ ਫੌਜਾਂ ਹਾਥੀ ਤੇ ਘੋੜਿਆਂ ਦੀ ਸਵਾਰੀ ਕਰਦੀਆਂ ਜਾ ਰਹੀਆਂ ਸਨ। ਗੁਰੂ ਸਾਹਿਬ ਨੇ ਸੰਗਤ ਨੂੰ ਪੁੱਛਿਆ ਕਿ ਕੀ ਵੇਖ ਰਹੇ ਹੋ? ਸੰਗਤ ਨੇ ਜਵਾਬ ਦਿੱਤਾ ਕਿ ਝੂਲਦੇ ਹੋਏ ਹਾਥੀਆਂ ਨੂੰ ਵੇਖ ਰਹੇ ਹਾਂ। ਇਹ ਗੱਲ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਹਾਥੀ ਘੋੜੇ ਜਿਉਂਦਿਆਂ ਝੂਲ ਰਹੇ ਹਨ, ਪਰ ਤੁਹਾਡੇ ਮਹਿਲ ਤਾਂ ਹਮੇਸ਼ਾ ਹੀ ਝੂਲਦੇ ਰਹਿਣਗੇ। ਉਸ ਸਮੇਂ ਤੋਂ ਲੈ ਕੇ ਅੱਜ ਵੀ ਇਸ ਦੀਵਾਰ ਤੇ ਬੈਠ ਕੇ ਜਦ ਅਰਦਾਸ ਕੀਤੀ ਜਾਂਦੀ ਹੈ ਤਾਂ ਝੂਲੇ ਮਿਲਦੇ ਹਨ। ਇਸ ਲਈ ਇਸ ਗੁਰਦੁਆਰੇ ਦਾ ਨਾਮ ਝੂਲਣਾ ਮਹਿਲ ਰੱਖਿਆ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।